ਕੋਈ ਫਰਕ ਨਹੀਂ
ਸਾਹਮਣੇ
ਨਹੀਂ, ਛਿੱਬਰ ਬ੍ਰਾਹਮਣ, ਛਿੱਬਰ
ਪੈਂਦਾ।
ਛਿੱਬਰ ਖੱਤਰੀਆਂ ਚ ਆਉਂਦੇ ਆ ਜੀ।
ਨਹੀਂ, ਛਿੱਬਰ ਖੱਤਰੀਆਂ 'ਚ ਆਉਂਦੇ ਹੋਣਗੇ, ਪਰ ਛਿੱਬਰ ਬ੍ਰਾਹਮਣ ਕੋਲ ਉਹਨਾਂ ਦੀ ਕਿਤਾਬ ਲਿਆਓ, ਛਿੱਬਰ ਬ੍ਰਾਹਮਣਾਂ 'ਚ ਵੀ ਆਉਂਦੇ ਹੁੰਦੇ ਨੇ। ਉਹ ਸੱਤ ਜਾਤਾਂ ਨੇ ਜਿਹੜੇ ਮੋਹਿਆਲ ਬ੍ਰਾਹਮਣਾਂ 'ਚ, ਛਿੱਬਰ ਨੇ, ਲੌ ਨੇ, ਵੈਦ ਨੇ, ਭੀਮਵਾਲ ਨੇ, ਦੱਤੇ ਨੇ ਤੇ ਬਾਲੀ ਨੇ। ਇਹ ਸੱਤ ਜਾਤਾਂ ਮੋਹਿਆਲ ਬ੍ਰਾਹਮਣਾਂ ਵਿੱਚ ਉਹਨਾਂ ਨੇ ਲਿਖੇ ਨੇ।
ਦੂਜੀ ਗੱਲ ਮੈਂ ਇੱਕ ਗੱਲ ਤੇ ਗੱਲ ਮੁਕਾਉਣਾ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਇਹ ਭਾਈ ਪਰਾਗਾ ਜੀ ਜਾਂ ਉਹਨਾਂ ਦੇ ਪੁਰਖੇ ਜਾਂ ਉਹਨਾਂ ਦੇ ਅੱਗੇ ਪੁੱਤ ਧੀਆਂ ਜਦੋਂ ਗੁਰੂ ਘਰ ਦੇ ਵਿੱਚ ਆ ਗਏ ਤੇ ਜਦੋਂ ਕੋਈ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ, ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਉਹਦੀ ਪੁਰਾਣੀ ਜਾਤ ਕੁੱਲ ਖਤਮ ਹੋ ਜਾਂਦੀ ਆ। ਇਹ ਮੈਂ ਜਿਨ੍ਹਾਂ ਦੇ ਕੋਲ ਬੈਠਾ ਆ, ਇਹ ਗੁਰੂ ਦੇ ਸਿੱਖ ਆ, ਗੁਰੂ ਦੇ ਸਿੰਘ ਵਾ, ਔਰ ਇਹ ਸ਼ਹੀਦ ਪਰਿਵਾਰ ਆ ਤੇ ਮੈਨੂੰ ਫਖਰ ਆ ਵੀ ਮੈਂ ਸ਼ਹੀਦ ਪਰਿਵਾਰ ਦੇ ਵਿੱਚ ਬੈਠਾ ਹੋਇਆ।
ਬਿਲਕੁਲ ਜੀ ਸਿੰਘ ਸਾਹਿਬ, ਬਿਲਕੁਲ ਜੀ, ਆਪ ਜੀ ਦੇ ਨਾਲ ਅਸੀਂ ਸਹਿਮਤ ਹਾਂ। ਜਿਹੜਾ ਸਿੱਖ 'ਚ ਆ ਜਾਂਦਾ ਉਹਦੀ ਜਾਤ ਗੋਤ ਖਤਮ ਹੋ ਜਾਂਦੀ ਆ, ਪਰ ਜਦੋਂ ਕੋਈ ਪਰਿਵਾਰ ਦਾਅਵਾ ਕਰੇਗੀ ਅਸੀਂ ਇਹਨਾਂ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਆ, ਤੇ ਫਿਰ ਖੋਜ ਕਰਨ ਵਾਸਤੇ ਸਾਰੇ ਦਸਤਾਵੇਜ਼ ਵੇਖਣੇ ਪੈਂਦੇ
ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇੱਕ ਅਪੀਲ ਕਰੂੰਗਾ, ਤੁਸੀਂ ਸਿੱਖਾਂ ਦੇ ਪਰਿਵਾਰਾਂ ਚੋਂ ਸਾਰੇ, ਇਹ ਪਰਿਵਾਰਾਂ ਨੇ ਜਿਵੇਂ ਪਿੱਛੋਂ ਇਹਨਾਂ ਨੇ ਕਿਹਾ ਵੀ ਇਹ ਮਤਲਬ ਕਿਵੇਂ ਗੁਰੂ ਨੂੰ ਪਿਆਰ ਕਰਨ ਵਾਲੇ ਆ, ਆਪਾਂ ਸਾਰੇ, ਤੁਸੀਂ ਵੀ ਮੇਰੇ ਸਾਹਮਣੇ ਜਿੰਨੇ ਖਲੋਤੇ ਹੋ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਵੀ ਅੱਜ ਜਦੋਂ ਪਾਤਸ਼ਾਹ ਦਾ 350 ਸਾਲਾ ਮਨਾ ਰਹੇ ਆ, ਇੱਕ ਤੇ ਸਾਨੂੰ ਆਪਸੀ ਪ੍ਰੇਮ ਪਿਆਰ ਮੁਹੱਬਤ ਗੁਰੂ ਨੇ ਦਿੱਤੀ ਆ, ਦੂਜਾ ਗੁਰੂ ਨੇ ਆ ਸਾਨੂੰ ਸਾਬਤ ਸੂਰਤ ਹੋਣ ਨੂੰ ਕਿਹਾ।
ਜੀ। ਹਾਂਜੀ,
ਕੀ ਨਾਮ ਆਪਣਾ?
ਮੇਰਾ ਨਾਮ ਬਘੇਲ ਸਿੰਘ ਹੈ ਜੀ।
ਬਘੇਲ ਸਿੰਘ ਹੋਏ ਸਾਡੇ ਸਰਦਾਰ ਕਰੋੜ ਸਿੰਘੀਆ, ਵੱਡਾ ਜਰਨੈਲ ਹੀ, ਤੇ ਤੁਹਾਡਾ ਨਾਮ ਬੜਾ ਵੱਡਾ ਵਾ, ਤੁਸੀਂ ਦਾੜ੍ਹੀ ਸਾਬਤ ਕਰੋ।
ਹਾਂ ਬਿਲਕੁਲ ਜੀ, ਕਰਾਂਗੇ ਸਿੰਘ ਸਾਹਿਬ।
ਇਹ ਮੇਰਾ ਨਹੀਂ, ਇਹ ਗੁਰੂ ਦਾ ਹੁਕਮ ਆ।
ਜੇ ਮਤਲਬ ਮੇਰੇ ਤੇ ਸਵਾਲ ਕਰਨਾ ਚਾਹੁੰਦੇ ਹੋ, ਮੈਂ ਸਹਿਮਤ ਹਾਂ ਆਪ ਜੀ ਨਾਲ।
ਮੈਂ ਸਵਾਲ ਨਹੀਂ ਕਰ ਰਿਹਾ, ਮੈਂ ਗੁਰੂ ਦੀ ਗੱਲ ਦੱਸ ਰਿਹਾ।
ਆਪ ਸਾਡੀ ਕੌਮ ਦੇ ਆਲਾ ਆਲਾ ਹਸਤੀ ਹੋ ਆਪ ਜੀ, ਆਲਾ ਸ਼ਖਸੀਅਤ ਹੋ, ਆਪ ਜੀ ਦਾ ਕਿਹਾ ਅਸੀਂ ਨਹੀਂ ਮੋੜ ਸਕਦੇ। ਪਰ ਧਰਮ ਦੇ ਵਿੱਚ ਜਿਹੜੀਆਂ ਗੱਲਾਂ, ਕੋਈ ਵੀ ਸਾਡੀਆਂ ਖਾਮੀਆਂ ਜਾਂ ਕਿਸੇ ਚੀਜ਼ ਤੇ ਸ਼ੱਕ ਹੁੰਦਾ, ਉਹ ਚੀਜ਼ ਤੇ ਗਲਤ ਅਸੀਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ?
ਨਹੀਂ ਕਰੋ, ਮੈਂ ਕਦੋਂ ਕਹਿ ਰਿਹਾ?
ਦੇਖੋ, ਮੈਂ ਇੱਕ ਬੇਨਤੀ, ਇੱਕ ਹੋਰ ਇੱਕ ਗੱਲ ਦੱਸ ਦੇਣੀ ਚਾਹਾਂਗਾ ਕਿ ਜਥੇਦਾਰ
ਮੈਂ ਤੇ ਬਘੇਲ ਸਿੰਘ ਜੀ ਤੁਹਾਨੂੰ ਗੁਰੂ ਦਾ ਉਪਦੇਸ਼ ਚੇਤੇ ਕਰਾ ਰਿਹਾ।
ਬਿਲਕੁਲ ਜੀ, ਉਪਦੇਸ਼
ਸਾਹਿਬ ਜੋ ਇੱਥੇ
ਉਹ ਹੈਗਾ ਵੀ ਸਾਬਤ ਸੂਰਤ ਦਸਤਾਰ ਸਿਰਾ।
ਚੇਤਾ ਆਪ ਜੀ ਨੇ ਕਰਾਉਣਾ ਵਾ, ਕਿਉਂਕਿ ਆ ਉਹ ਰੋਕ ਯਾਰ ਮੇਰਾ ਵੀ
ਕੋਈ ਪਰਸਨਲ ਨਾ ਹੋ, ਮੈਂ ਤੁਹਾਨੂੰ
ਇੱਕ ਮੇਰੀ
ਨਹੀਂ ਪਰਸਨਲ ਨਹੀਂ ਹੁੰਦਾ।
ਕੱਲਿਆਂ ਨੂੰ ਨਹੀਂ ਕਿਹਾ, ਮੈਂ ਸਾਰਿਆਂ ਨੂੰ ਕਹਿ ਰਿਹਾ।
ਅਸੀਂ ਵੇਖੋ ਜੀ, ਅਸੀਂ ਆਪਣੇ ਵਡੇਰਿਆਂ ਵੱਲ ਵੇਖਣਾ ਵਾ, ਸਾਡੀ ਜਿਹੜੀ ਕੌਮ ਦੇ ਜੋ ਲੀਡ ਸਾਨੂੰ ਕਰ ਰਿਹਾ ਸੀ ਉਹਨਾਂ ਦੀ ਸ਼ਖਸੀਅਤ ਵੱਲ ਵੇਖ ਕੇ ਅਸੀਂ ਵਧਣਾ ਵਾ, ਸਾਡੇ ਮਨ ਦੇ ਵਿੱਚ ਚਾਅ ਆਉਣਾ ਵਾ।
ਅਰੇ ਵਧੋ, ਮੈਂ ਤੇ ਇਹੋ ਕਹਿ ਰਿਹਾ ਜੀ।
ਚਲੋ ਅਗਰ ਇਸ ਮੈਟਰ ਤੇ ਗੱਲ ਕਰਨੀ ਹੈ ਤਾਂ ਉਸ ਤੇ ਕਰ ਲੈਂਦੇ ਹਾਂ, ਨਹੀਂ ਤੇ ਜਿਹੜੇ ਮੈਟਰ ਤੇ ਆਪਾਂ ਗੱਲ ਕਰ ਰਹੇ ਸਾਂ ਸਿੰਘ ਸਾਹਿਬ, ਉਸ ਤੇ ਮੈਂ ਇਹ ਚਾਹੁੰਦਾ ਵਾਂ ਵੀ
ਉਹ ਮੈਂ
ਇੱਕ ਬੇਨਤੀ।
ਸਿੰਘ ਸਾਹਿਬ, ਮੈਂ ਇਹ ਚਾਹੁੰਦਾ ਵਾਂ ਵੀ ਆਪ ਜੀ ਵੱਲੋਂ ਕੋਈ ਨਾ ਕੋਈ ਇੱਕ ਟੀਮ ਤਿਆਰ ਬਣਾਈ ਜਾਏ, ਕਮੇਟੀ ਬਣਾਈ ਜਾਏ ਵਿਦਵਾਨਾਂ ਦੀ, ਜਿਹੜੀ ਖੋਜ ਕਰਕੇ ਇਹ ਵਾਕਿਆ ਹੀ ਇਹ ਤੈਅ ਕਰੇ ਕਿ ਹਾਂ ਜਿਹੜਾ ਵੀ ਪਰਿਵਾਰ ਇਹ ਦਾਅਵਾ ਕਰ ਰਹੇ ਨੇ, ਉਹ ਉਹਨਾਂ ਕੋਲ ਜਿਹੜੇ ਵੀ ਦਸਤਾਵੇਜ਼ ਨੇ ਉਹ ਅਥੈਂਟਿਕ ਨੇ, ਨਾ ਕਿ ਕੋਈ ਕੱਲ੍ਹ ਨੂੰ ਡੇਰਾਵਾਦ ਸ਼ੁਰੂ ਹੋ ਜੇ। ਕਿਉਂਕਿ ਅਸੀਂ ਭੁਗਤ ਭੋਗੀ ਹਾਂ ਬਿਲਾਸਪੁਰ ਦੇ ਏਰੀਏ ਦੇ ਵਿੱਚ ਇੱਕ ਡੇਰਾ ਇੱਥੇ ਚੱਲ ਰਿਹਾ ਜੀ ਲਾਗੇ, ਠੀਕ ਹੈ ਜੀ, ਉੱਥੇ ਰੋਜ਼ ਝਗੜੇ ਹੁੰਦੇ ਨੇ, ਆਪ ਜੀ ਦੀ ਨੌਲੇਜ ਦੇ ਵਿੱਚ ਹੋਣਗੇ ਕਿਉਂਕਿ ਆਪ ਜੀ ਕੋਲ ਵੀ ਸ਼ਿਕਾਇਤਾਂ ਜਾਂਦੀਆਂ ਨੇ। ਔਰ ਕੋਈ ਇਹ ਨਾ ਕਿ ਸ਼ਹੀਦਾਂ ਸਿੰਘਾਂ ਦੇ ਨਾਂ ਦੇ ਉੱਤੇ ਕੋਈ ਗੁਰੂ ਡੰਮ ਦੁਬਾਰਾ ਸਟਾਰਟ ਹੋ ਜਾਏ।
ਤੁਸੀਂ ਬਘੇਲ ਸਿੰਘ ਜੀ, ਬਘੇਲ ਸਿੰਘ ਮੇਰੀ ਗੱਲ ਸੁਣੋ, ਬਘੇਲ ਸਿੰਘ ਇੱਕ ਮੇਰੀ ਗੱਲ ਸੁਣੋ। ਜਦੋਂ ਆਪਾਂ ਨੇ ਗੱਲਬਾਤ ਕੀਤੀ ਤੇ ਮੈਂ ਇੱਕ ਚੀਜ਼ ਕਹੀ ਕਿ ਸੋ ਸਿੱਖ ਸਖਾ ਬੰਧਪ ਹੈ ਭਾਈ, ਇਹ ਗੁਰੂ ਦਾ ਉਪਦੇਸ਼ ਆ, ਜੇ ਗੁਰ ਕੇ ਭਾਣੇ ਵਿੱਚ ਆਵੇ।
ਹਾਂ ਹਾਂ
ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਹੀ ਆਪਣੇ ਮੰਨਿਆ ਜਿਹੜੇ ਗੁਰੂ ਦੇ ਹੁਕਮ 'ਚ ਆ। ਜਿਹੜੇ ਵੱਡੇ ਪਰਿਵਾਰ ਘਰਾਣੇ ਹੈ ਹੀ ਆ, ਉਹ ਜੇ ਤੇ ਗੁਰੂ ਦੇ ਹੁਕਮ 'ਚ ਆ, ਗੁਰੂ ਦਾ ਹੁਕਮ ਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਇਹ ਮੰਨਦੇ ਹਾਂ ਤੇ ਗੁਰੂ ਦਾ ਹੁਕਮ ਆ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਇਹ ਕਿਰਤੀ ਪਰਿਵਾਰ ਆ, ਆਪਣੀ ਕਿਰਤ ਕਰਦੇ ਆ, ਨਾਲ ਸਿੱਖੀ ਨੂੰ ਪਿਆਰ ਕਰਦੇ ਆ। ਕੋਈ ਵੀ ਪਰਿਵਾਰ ਉਹ ਜੇ ਕੋਈ ਇੱਦਾਂ ਦਾਅਵਾ ਕਰੇ ਵੀ ਸਾਡੀ ਪੂਜਾ ਕਰੋ ਜਾਂ ਸਾਡੀ ਮਾਨਤਾ ਕਰੋ, ਉਹ ਗਲਤ ਆ। ਪਰ ਜੇ ਕੋਈ ਨਾਲ ਸੰਬੰਧਿਤ ਆ, ਵੱਡੇ ਸ਼ਹੀਦ ਨਾਲ ਸੰਬੰਧਿਤ ਆ, ਇਹ ਕੌਮ ਲਈ ਫਖਰ ਵਾਲੀ ਗੱਲ ਆ। ਵੱਖਰੀ ਕੋਈ ਚੀਜ਼ ਚਲਾਉਣੀ, ਗੱਦੀ ਚਲਾਉਣੀ, ਮੱਥੇ ਟਿਕਾਉਣੇ, ਪੂਜਾ ਕਰਾਉਣੀ, ਮਾਨਤਾ ਕਰਾਉਣੀ, ਇਹ ਗਲਤ ਆ। ਇਹ ਸਿੱਖੀ 'ਚ ਪਰਵਾਹ ਨਹੀਂ ਆ, ਕਿਉਂਕਿ ਸਿੱਖੀ ਚੱਲਦੀ ਆ ਖਾਲਸਾ ਪੰਥ ਵਾਲੇ ਪਾਸੇ ਨੂੰ। ਇਹ ਕਿਉਂਕਿ ਅੰਮ੍ਰਿਤਧਾਰੀ ਸਿੱਖ ਆ, ਬਜ਼ੁਰਗ ਅੰਮ੍ਰਿਤਧਾਰੀ ਸਿੱਖ ਆ, ਇਹ ਕਰਕੇ ਇਹਨਾਂ ਦੀ ਸਿੱਖੀ ਤੇ ਸ਼ੱਕ ਨਹੀਂ ਕਰਨਾ ਚਾਹੀਦਾ।
ਨਹੀਂ ਸ਼ੱਕ।
ਕਿਉਂਕਿ ਜਦੋਂ ਅਗਲੇ ਗੁਰੂ ਨੂੰ ਸਮਰਪਿਤ ਆ, ਅਗਲੇ ਕੋਈ ਮੱਥਾ ਨਹੀਂ ਟਿਕਾ ਰਿਹਾ, ਅਗਲੇ ਕੋਈ ਇਹ ਨਹੀਂ ਕਹਿ ਰਿਹਾ ਵੀ ਸਾਨੂੰ ਮੰਨੋ। ਪਰ ਜੇ ਅਗਲੇ 8ਵੀਂ ਜਾਂ 9ਵੀਂ ਪੀੜ੍ਹੀ ਹੈ ਭਾਈ ਮਤੀ ਦਾਸ ਦੀ, ਤੇ ਉਹਦੇ 'ਚ ਮੰਨਣ ਦੇ ਵਿੱਚ ਕੋਈ ਆਪਾਂ ਨੂੰ ਗੁਰੇਜ਼ ਆ? ਹਾਂ, ਮੱਥੇ ਟਿਕਾਉਣ, ਪੂਜਾ ਕਰਾਉਣ, ਇਹ ਕਹਿਣ ਅਸੀਂ ਜ਼ਿਆਦਾ ਵੱਡੇ ਆ, ਪੰਥ ਤੋਂ ਵੱਡੇ ਆ, ਫਿਰ ਆਪਾਂ ਕਹਿ ਸਕਦੇ ਆ। ਪਰ ਜਦੋਂ ਅਗਲੇ ਪੰਥ ਦਾ ਇੱਕ ਹਿੱਸਾ ਵਾ ਤੇ ਪੰਥ ਦੇ ਵਿੱਚ ਆ ਤੇ ਪੰਥ ਨੂੰ ਪ੍ਰਥਮ ਮੰਨਦੇ ਆ, ਤੇ ਫਿਰ ਕੋਈ ਮਸਲਾ ਨਹੀਂ ਹੋਣਾ ਚਾਹੀਦਾ ਆਪਾਂ ਨੂੰ।
ਕੱਲ੍ਹ ਨੂੰ ਕੋਈ ਵੀ ਪਰਿਵਾਰ ਇਸ ਚੀਜ਼ ਦਾ ਦਾਅਵਾ ਕਰਦੇ ਹੋਏ ਫਲਾਣੇ ਸਿੰਘਾਂ ਦੇ, ਸ਼ਹੀਦਾਂ ਸਿੰਘਾਂ ਦੇ ਪਰਿਵਾਰ ਦੇ ਵਿੱਚੋਂ ਅਸੀਂ ਮੰਨ ਲਾਂਗੇ।
ਇਹ ਦਾਅਵਾ ਝੂਠਾ ਇਹਨਾਂ ਦਾ।
ਮੈਂ ਆਪ ਜੀ ਨੂੰ ਜਾਣਨਾ ਚਾਹੁੰਦਾ ਵਾਂ ਕਿ ਆਪ ਜੀ ਨੇ ਅਥੈਂਟਿਕ ਕੀਤੀ ਕੋਈ ਚੀਜ਼ ਖੋਜ ਕੀਤੀ ਹੋਏਗੀ, ਆਪ ਜੀ ਆਏ ਹੋ ਵਿਸ਼ੇਸ਼ ਚੱਲ ਕੇ ਇੱਥੇ।
ਤੁਸੀਂ ਇਤਿਹਾਸਕਾਰ ਹੋ, ਤੁਸੀਂ ਆਇਆ, ਮੈਂ ਬਿਲਕੁਲ ਆਇਆ, ਇਹਨਾਂ ਕੋਲ ਪਹਿਲਾਂ ਵੀ ਆਇਆ।
ਆਪ ਮਤਲਬ ਇਹੋ ਹੀ ਸਿੰਘ ਸਾਹਿਬ, ਗੁੱਸਾ ਕਰਨ ਦੀ ਲੋੜ ਨਹੀਂ, ਮੈਂ ਤਾਂ ਇਹ ਜਾਣਨਾ ਚਾਹੁੰਦਾ ਵਾਂ ਆਪ ਜੀ ਨੇ ਕੋਈ ਨਾ ਕੋਈ ਖੋਜ ਖਬਰ
ਤੁਹਾਡਾ ਸਵਾਲ ਗਲਤ ਆ,
ਇਹ ਸਰਚ ਬੋਰਡ
ਕੱਢ ਕੇ ਤਾਂ ਹੀ ਆਏ ਹੋਗੇ।
ਤੁਸੀਂ ਪਰਸਨਲ ਕਿਉਂ ਰਹੇ ਹੋ?
ਦੀ ਖੋਜ ਦੇ ਆਧਾਰ ਤੇ ਆਏ ਨੇ ਭਾਈ ਸਾਹਿਬ ਜੀ। ਸਾਡੀ ਬਕਾਇਦਾ ਸ਼੍ਰੋਮਣੀ ਕਮੇਟੀ ਦੇ ਸਰਚ ਬੋਰਡ ਦੇ ਵਿੱਚ ਰਿਪੋਰਟ ਗਈ ਹੈ ਪੂਰੀ ਸਾਰੇ ਇਤਿਹਾਸ ਦੀ, ਉਹ ਜਥੇਦਾਰ ਸਾਹਿਬ ਨੇ ਪੜ੍ਹੀ ਹੈ, ਉਸ ਦੇ ਬਾਅਦ ਆਏ ਨੇ।
ਖਾਲਸਾ ਜੀ, ਇੱਕ ਸਵਾਲ ਹੈ, ਖੋਜ ਵਿਚਾਰ ਦੀ ਟੀਮ ਉੱਤਰਾਖੰਡ ਯੂਪੀ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹਨਾਂ ਵਾਸਤੇ ਦੋ ਵਰਡ।
ਆਹ ਥੋੜ੍ਹੀ ਜਿਹੀ ਗੱਲ ਆਪ ਜੀ ਦੱਸੋ ਇਹਨਾਂ ਨੂੰ। 1978 ਵਾਲੀ ਪੁਸਤਕ ਵਿਖਾ ਦੇ ਜਿਹੜਾ ਕਿਤਾਬਾਂ ਨਹੀਂ, ਇੱਕ ਮਿੰਟ, ਪੁਸਤਕ
ਦੂਜੀ ਬਘੇਲ ਸਿੰਘ, ਮੇਰੀ ਇੱਕ ਮੇਰੀ ਗੱਲ ਸੁਣੋ,
ਹਾਂਜੀ ਹਾਂਜੀ,
ਜਥੇਦਾਰ ਸਾਹਿਬ
ਪਰਸਨਲ ਨਹੀਂ ਹੋਈਦਾ।
ਨਹੀਂ ਪਰਸਨਲੀ ਸਿੰਘ ਸਾਹਿਬ ਦੇਖੋ ਜੀ, ਅਸੀਂ ਤੁਹਾਡੇ ਕੋਈ ਪੁੱਛਣਾ ਵਾ ਕਿ ਕੋਈ ਚੀਜ਼ ਸਾਨੂੰ ਨਹੀਂ ਪਤਾ ਤੇ
ਪਹਿਲੀ ਗੱਲ ਤੁਹਾਨੂੰ ਸਵਾਲ ਬਘੇਲ
ਉਹ ਥੱਲੇ ਚਲੀ ਗਿਆ, ਮੰਗਾ, ਥੱਲੇ ਚਲੀ ਗਿਆ, ਉੱਥੇ ਮੰਗਾ।
ਸਿੰਘ ਗੱਲ ਸੁਣੋ, ਪਰਸਨਲ ਨਹੀਂ ਹੋਈਦਾ, ਠੀਕ ਆ?
ਜੀ ਜੀ
ਤੁਸੀਂ ਪੱਤਰਕਾਰ ਹੋ, ਪੱਤਰਕਾਰਾਂ ਵਾਲਾ ਵਿਵਹਾਰ ਕਰੀਦਾ।
ਜੀ,
ਤੁਸੀਂ ਇਤਿਹਾਸਕਾਰ ਹੋ, ਕਿੰਨੀਆਂ ਕਿਤਾਬਾਂ ਪੜ੍ਹੀਆਂ ਇਤਿਹਾਸ ਦੀਆਂ?
ਨਹੀਂ ਇਤਿਹਾਸ ਕਰਨਗੇ ਕੋਈ ਨਹੀਂ ਪੜ੍ਹੀ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਸਿੰਘ ਸਾਹਿਬ।
ਫਿਰ ਆਪਾਂ ਕਾਹਤੋਂ ਸਿਰ ਖਪਾਈ ਕਰਨ ਡਏ?
ਖਾਲਸਾ ਜੀ
ਜਾਣੋ, ਕਿਤਾਬਾਂ ਪੜ੍ਹੋ ਨਾ।
ਤੁਸੀਂ ਅੱਜ ਤੱਕ ਇਹ ਨਹੀਂ ਜਾਣ ਸਕੇ ਕਿ ਛਿੱਬਰ ਬ੍ਰਾਹਮਣ ਹੁੰਦੇ ਨੇ ਜਾਂ ਛਿੱਬਰ ਖੱਤਰੀ ਹੁੰਦੇ ਨੇ,
ਖਾਲਸਾ ਜੀ, ਮੇਰਾ ਇੱਕ
ਚਲੋ ਬਸ,
ਤੁਸੀਂ ਫਿਰ ਬਹਿਸ ਕਰਨ ਦੇ ਹੋ।
ਸਵਾਲ ਹੈ, ਖੋਜ ਵਿਚਾਰ ਦੀ ਟੀਮ ਉੱਤਰਾਖੰਡ ਯੂਪੀ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ, ਇਸ ਤਰ੍ਹਾਂ ਦੀ ਟੀਮ ਨੂੰ ਜਾਂ ਵਧਾਉਣ ਵਾਸਤੇ ਆਪਣਾ ਪੰਥ ਕੀ ਕੰਮ ਕਰ ਰਿਹਾ?
ਚਲੋ ਕੋਈ ਗੱਲ ਨਹੀਂ।
ਦੇਖੋ, ਪੰਥ ਲੱਗਾ ਆ, ਇਹ ਵੀ ਪੰਥ ਦਾ ਹਿੱਸਾ ਨੇ, ਇਹ ਪੰਥ ਤੋਂ ਬਾਹਰ ਨੇ, ਇਹ ਪੰਥ ਕਰਕੇ ਤੁਰੇ ਫਿਰਦੇ ਆ।
ਬਿਲਕੁਲ
ਪੰਥ ਕਿਹਨੂੰ ਮੰਨਦੇ ਤੁਸੀਂ?
ਬਿਲਕੁਲ, ਜਗ੍ਹਾ ਜਗ੍ਹਾ ਜਾ
ਪੰਥ ਜਿਹੜਾ ਵਾ ਉਹ ਸਮੁੱਚਾ ਖਾਲਸਾ ਪੰਥ ਆ। ਉਹ ਦੁਨੀਆ ਭਰ 'ਚ ਰਹਿਣ ਵਾਲਾ ਹਰ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦਾ ਤੇ ਗੁਰੂ ਅੱਗੇ ਝੁਕਦਾ, ਤੋ ਪੰਥ ਤੇ ਲੱਗਾ ਹੀ ਹੋਇਆ ਇਹਨਾਂ ਦੇ, ਇਹ ਵੀ ਪੰਥ ਦਾ ਹਿੱਸਾ ਵਾ ਤੇ ਗੁਰੂ ਦੀ ਆਗਿਆ ਚੱਲ ਰਹੇ ਆ।
ਠੀਕ ਹੈ, ਮੇਰਾ ਸਵਾਲ ਇਹ ਨਹੀਂ ਸੀ।
ਸਿੰਘ ਸਾਹਿਬ, ਗੁਰੂ ਘਰਾਂ ਦੇ ਉੱਤੇ ਕੁਝ ਕਬਜ਼ੇ ਨੂੰ ਲੈ ਕੇ ਘਟਨਾਵਾਂ ਹੋਈਆਂ ਨੇ, ਉਸ ਵਾਸਤੇ ਆਪ ਜੀ ਕੀ?
ਮੈਂ ਉਹ ਮਸਲੇ ਤੇ ਅੱਜ ਬੋਲਣ ਨਹੀਂ ਆਇਆ ਇੱਥੇ।
ਠੀਕ ਹੈ, ਠੀਕ ਹੈ।
पाजी, प्रमोट करने के लिए क्या कहेंगे जो इनको सम्मान मिले, क्योंकि ये वो परिवार है जो शहीदों का परिवार है, इनके लिए क्या कहेंगे सर?
9 ਸ਼ਹੀਦੀਆਂ ਦੱਸੀਆਂ ਜਾਂਦੀਆਂ।
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ, ਵੈਸੇ ਤੇ ਸਾਡੇ ਲਈ ਹਰ ਸਿੱਖ ਸਤਿਕਾਰਯੋਗ ਆ ਜਿਹੜਾ ਗੁਰੂ ਦੇ ਹੁਕਮ 'ਚ ਆ, ਪਰ ਕੁਛ ਪਰਿਵਾਰਾਂ ਨੇ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੂੰ ਸਾਂਭਿਆ ਔਰ ਉਹਨਾਂ ਦੀਆਂ ਪਾਈਆਂ ਹੋਈਆਂ ਪੈੜਾਂ ਤੇ ਚੱਲੇ, ਔਰ ਉਹ ਉਹਨਾਂ ਸ਼ਹੀਦਾਂ ਦੇ ਨਾਲ ਸੰਬੰਧਿਤ ਆ ਜਿਹੜੇ ਸ਼ਹੀਦ ਕੌਮ ਦੇ ਵਿੱਚ ਵੱਡੇ ਆ। ਉਹਨਾਂ ਪਰਿਵਾਰਾਂ 'ਚ ਬਹਿਣਾ, ਖਲੋਣਾ, ਆਉਣਾ, ਰਹਿਣਾ, ਗੱਲਬਾਤ ਕਰਨੀ, ਉਹਨਾਂ ਨੂੰ ਰਿਸਪੈਕਟ ਸਤਿਕਾਰ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ। ਔਰ ਪੰਥ ਹਮੇਸ਼ਾ ਹੀ ਇਹਨਾਂ ਨੂੰ ਸਤਿਕਾਰ ਦਿੰਦਾ ਰਿਹਾ ਤੇ ਸਤਿਕਾਰ ਦਿੰਦਾ ਰਹੂ।